ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾ T V N R I. Programme ਇਤਿਹਾਸ ਤੇ ਤਵਾਰੀਖ ਦੇ ਵਿੱਚ ਤੁਹਾਡਾ ਸਵਾਗਤ ਹੈ। ਤਾਂ ਇਸ ਪ੍ਰੋਗਰਾਮ ਦੇ ਵਿੱਚ ਅੱਜ ਦੇ ਦਿਨ ਦਾ ਇਤਿਹਾਸ ਤੁਹਾਡੇ ਅੱਗੇ ਪੇਸ਼ ਕਰਦੇ ਹਾਂ। ਤਾਂ ਗਿਆਰਾਂ ਸਤੰਬਰ ਉੱਨੀ ਸੌ ਇਕੱਤੀ ਦਾ ਸੰਬੰਧ ਤਰਨ ਤਾਰਨ ਸਾਹਿਬ ਸਰੋਵਰ ਦੇ ਨਾਲ ਹੈ। ਅੱਜ ਦੇ ਦਿਨ ਇਸ ਸਰੋਵਰ ਦੀ ਕਾਰ ਸੇਵਾ ਸਾਲ ਉੱਨੀ ਸੌ ਇਕੱਤੀ ਦੇ ਵਿੱਚ ਸ਼ੁਰੂ ਹੋਈ ਸੀ। ਤਾਂ ਤਰਨ ਤਾਰਨ ਸਾਹਿਬ ਗੁਰਦੁਆਰਾ ਸਿੱਖਾਂ ਦਾ ਇੱਕ ਪ੍ਰਮੁੱਖ ਇਤਿਹਾਸਿਕ ਸਥਾਨ ਹੈ। ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਅੰਮ੍ਰਿਤਸਰ ਅਤੇ ਗੋਇੰਦਵਾਲ ਸਾਹਿਬ ਦੇ ਵਿਚਕਾਰ ਜਰਨੈਲੀ ਸੜਕ ਦੇ ਉੱਤੇ ਸਿੱਖੀ ਦੇ ਪ੍ਰਚਾਰ ਲਈ ਇੱਕ ਨਵਾਂ ਕੇਂਦਰ ਬਣਾਉਣ ਲਈ ਖਾਰਾ ਅਤੇ ਪਲਾਸੌਰ ਆਦਿ ਨਗਰਾਂ ਦੀ ਸਾਂਝੀ ਜ਼ਮੀਨ, ਜਿਸ ਵਿੱਚ ਪਾਣੀ ਦੀ ਇੱਕ ਵੱਡੀ ਢਾਬ ਬਣੀ ਹੋਈ ਸੀ, ਇਲਾਕੇ ਦੇ ਮੁਖੀਆਂ ਪਾਸੋਂ ਖਰੀਦੀ। ਪੰਦਰਾਂ ਸੌ ਨੱਬੇ ਈਸਵੀ ਨੂੰ ਬਾਬਾ ਬੁੱਢਾ ਸਾਹਿਬ ਜੀ ਪਾਸੋਂ ਅਰਦਾਸ ਕਰਾ ਕੇ ਸਰੋਵਰ ਦੀ ਸੇਵਾ ਆਰੰਭ ਕੀਤੀ ਗਈ, ਜੋ ਛੇ ਕੁ ਸਾਲਾਂ ਦੇ ਵਿੱਚ ਸੰਪੂਰਨ ਹੋਈ। ਤਾਂ ਇਸ ਵੱਡੇ ਸਰੋਵਰ ਦਾ ਚੌਗਿਰਦਾ ਲਗਭਗ ਡੇਢ ਕਿਲੋਮੀਟਰ ਦਾ ਸੀ। ਸਾਲ ਪੰਦਰਾਂ ਸੌ ਛਿਆਨਵੇਂ ਈਸਵੀ ਨੂੰ ਗੁਰੂ ਅਰਜਨ ਦੇਵ ਜੀ ਨੇ ਦਰਬਾਰ ਸਾਹਿਬ ਦੀ ਨੀਂਹ ਰੱਖਦਿਆਂ ਮੁਖੋਂ ਗੁਰਬਾਣੀ ਦਾ ਉਚਾਰਨ ਕੀਤਾ, ਜਿਸ ਦਾ ਅਰਥ ਹੈ ਇੱਥੇ ਗੁਰਬਾਣੀ ਸੁਣ ਕੇ ਮਨ ਦੇ ਰੋਗ ਅਤੇ ਇਸ਼ਨਾਨ ਕਰਕੇ ਤਨ ਦੇ ਰੋਗ ਦੂਰ ਹੋਣਗੇ। ਇੱਥੇ ਗੁਰੂ ਜੀ ਦੀ ਮਿਹਰ ਸਦਕਾ ਅਨੇਕਾਂ ਕੋਹੜੀਆਂ ਦੇ ਕੋਹੜ ਦੂਰ ਹੋਏ ਅਤੇ ਇਸ ਜਗ੍ਹਾ ਨੂੰ ਦੁੱਖ ਨਿਵਾਰਨ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਏ। ਗੁਰੂ ਸਾਹਿਬ ਜੀ ਨੇ ਪਵਿੱਤਰ ਨਗਰੀ ਵਿੱਚ ਨਿਵਾਸ ਕਰਨ ਦੇ ਲਈ ਦੁਕਾਨਾਂ, ਮਕਾਨਾਂ ਅਤੇ ਬੁੰਗਿਆਂ ਲਈ ਜਗ੍ਹਾ ਦੇ ਕੇ ਸ਼ਹਿਰ ਵਸਾਇਆ। ਗੁਰੂ ਜੀ ਨੇ ਸਰੋਵਰ ਨੂੰ ਪੱਕਿਆ ਕਰਨ ਲਈ ਸਿੱਖਾਂ ਪਾਸੋਂ ਇੱਟਾਂ ਦੇ ਆਵੇ ਲਗਵਾਏ ਅਤੇ ਨੂਰਦੀਨ ਦੇ ਪੁੱਤਰ ਜ਼ਾਲਿਮ ਅਮਰਦੀਨ ਨੇ ਸਾਰੀਆਂ ਇੱਟਾਂ ਜਾ ਕੇ ਨੂਰਦੀਨ ਦੀ ਸਰਾਂ ਵਿੱਚ ਵਰਤ ਲਈਆਂ। ਤਾਂ ਗੁਰੂ ਸਾਹਿਬ ਨੇ ਵਚਨ ਕੀਤਾ ਕਿ ਸਮਾਂ ਆਉਣ ਤੇ ਇੱਟਾਂ ਵਾਪਸ ਆ ਜਾਣਗੀਆਂ। ਤਾਂ ਬਾਅਦ ਦੇ ਵਿੱਚ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਨੇ ਨੂਰਦੀਨ ਦੀ ਸਰਾਂ ਢਾਹ ਕੇ ਉਹੀ ਇੱਟਾਂ ਵਾਪਸ ਲਿਆ ਕੇ ਸਰੋਵਰ ਦੇ ਦੋਵੇਂ ਪਾਸੇ ਪੱਕੇ ਕਰਵਾਏ। ਸਰੋਵਰ ਦੇ ਬਾਕੀ ਦੋ ਪਾਸੇ ਪੱਕੇ ਕਰਵਾਉਣ ਅਤੇ ਸ੍ਰੀ ਦਰਬਾਰ ਸਾਹਿਬ ਦੇ ਸੋਨੇ ਅਤੇ ਮੀਨਾਕਾਰੀ ਦੀ ਸੇਵਾ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਕਾਰਕੁਨ ਮੋਤੀ ਰਾਮ ਰਾਹੀਂ ਕਰਵਾਈ। ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਕੰਵਰ ਨੌ ਨਿਹਾਲ ਸਿੰਘ ਨੇ ਪਰਿਕਰਮਾ ਪੱਕੀ ਕਰਵਾਈ ਅਤੇ ਸਰੋਵਰ ਦੀ ਨੁੱਕਰ ਤੇ ਇੱਕ ਸ਼ਾਨਦਾਰ ਮੁਨਾਰਾ ਤਿਆਰ ਕਰਵਾਇਆ। ਤਾਂ ਸ੍ਰੀ ਦਰਬਾਰ ਸਾਹਿਬ ਵਿਖੇ ਹਰ ਮੱਸਿਆ ਵਾਲੇ ਦਿਨ ਬਾਰਾਂ ਵਜੇ ਅੰਮ੍ਰਿਤ ਸੰਚਾਰ ਹੁੰਦਾ ਹੈ।